ਸੁਸਾਈਡ ਨੋਟ ਦੇ ਵਿੱਚ ਤੁਹਾਡਾ ਜ਼ਿਕਰ ਕੀਤਾ ਗਿਆ ਕਿ ਸਾਡੀ ਮੌਤ ਦੀ ਜ਼ਿੰਮੇਵਾਰ ਅਨੂ ਬਾਲਾ।
ਅੱਛਾ, ਮੇਰਾ ਨਾਮ ਲਿਖਿਆ ਵਾ ਇਹਨਾਂ ਨੇ। ਵੇਖੋ ਜੀ, ਇਹ ਮੇਰੀ ਸਿਸਟਰ ਦੀ ਸੈਕਿੰਡ ਮੈਰਿਜ ਸੀ। ਮੈਂ
ਇਹ ਪਰ ਸੱਟਾਂ ਜਿਹੜੀਆਂ ਨੇ ਉਹ ਸਿਰ ਦੇ ਵਿੱਚ ਲੱਗੀਆਂ ਹੋਈਆਂ ਨੇ, ਦੋਹਾਂ ਦੀ ਮੌਤ ਹੋ ਚੁੱਕੀ ਹੈ। ਮਨੀਸ਼ ਤੇ ਆਰਤੀ ਜਿਹੜਾ ਨਾਮ ਦੱਸਿਆ ਜਾ ਰਿਹਾ ਦੋਹਾਂ ਦਾ। ਔਰ ਫਿਲਹਾਲ ਪੁਲਿਸ ਜਿਹੜੀ ਆ ਉਹ ਮੌਕੇ ਤੇ ਪਹੁੰਚ ਚੁੱਕੀ ਹੈ। ਮਾਮਲੇ ਦੀ ਜਾਂਚ ਜਿਹੜੀ ਆ ਪੁਲਿਸ ਵੱਲੋਂ ਕੀਤੀ।
ਅਨੂ ਬਾਲਾ, ਅਨੂ ਬਾਲਾ ਜੀ ਦੀ ਭੈਣ।
ਮੇਰੀ ਭੈਣ ਯਾਰ, ਇਹਦੀ ਇੱਕ ਦੋ ਹੀ ਭੈਣਾਂ, ਇੱਕ ਭੈਣ ਦੂਜੀ ਦੇ ਅੱਗੇ ਮਾਂ ਬਾਹਰ ਬੈਠੀ।
ਪਤਾ ਕਰ ਲੈਣਾ ਜੀ। ਇਸ ਦੀ ਭੈਣ ਇਹਨਾਂ ਲਿਆ ਅਨੂ ਬਾਲਾ ਅਤੇ ਇਸ ਦੀ ਮੰਮੀ ਉਰਮਲਾ ਬਿਆਲਾ ਕਰਕੇ ਬੜੀ ਲੜਾਈ ਹੋਣ ਲੱਗ ਪਈ ਸੀ। ਦਿਨ ਬ ਦਿਨ ਇਸ ਦੀ ਭੈਣ ਅਨੂ ਬਾਲਾ ਮੈਨੂੰ ਕਚਹਿਰੀਆਂ ਅਤੇ ਮਹਿਲਾ ਮੰਡਲ ਦੀ ਧਮਕੀਆਂ ਦੇਣ ਲੱਗ ਪਈਆਂ ਸਨ।
ਇਹਦਾ ਨਾਂ ਲਿਖਿਆ ਸੀ ਸੁਸਾਈਡ ਦੇ ਵਿੱਚ ਅੱਜ ਲੰਮੀ ਪਾਉਂਦੀ ਜਿਹੜੀ ਇਹ ਜ਼ਿੰਮੇਵਾਰ ਨਿਕਲੂ।
ਸੁਸਾਈਡ ਨੋਟ ਦੇ ਵਿੱਚ ਤੁਹਾਡਾ ਜ਼ਿਕਰ ਕੀਤਾ ਗਿਆ ਕਿ ਸਾਡੀ ਮੌਤ ਦੀ ਜ਼ਿੰਮੇਵਾਰ ਅਨੂ ਬਾਲਾ।
ਅੱਛਾ, ਮੇਰਾ ਨਾਮ ਲਿਖਿਆ ਵਾ ਇਹਨਾਂ ਨੇ। ਵੇਖੋ ਜੀ, ਇਹ ਮੇਰੀ ਸਿਸਟਰ ਦੀ ਸੈਕਿੰਡ ਮੈਰਿਜ ਸੀ। ਮੈਰਿਜ ਹੋਈ ਆ, ਇਹ ਸ਼ਿਵਾਲੇ ਉੱਥੇ ਇਹਨਾਂ ਦੇ ਹੈਗੇ ਇਨ-ਲਾਜ਼। 2-3 ਮਹੀਨਿਆਂ ਬਾਅਦ ਹੀ ਇਹਨਾਂ ਨੇ ਉਹਨਾਂ ਨੂੰ ਉੱਪਰ ਚੜਾਤਾ ਵਾ, ਅੱਡ ਕਰਤਾ ਵਾ। ਉਹਦੇ ਤੋਂ ਬਾਅਦ ਇਹਨਾਂ ਨੇ ਇੱਧਰ ਖਰੀਦ ਲਿਆ ਵਾ। ਇਹ ਖਰੀਦ ਕੇ ਇੱਥੇ ਹਸਬੈਂਡ ਵਾਈਫ ਹੀ ਰਹਿ ਰਹੇ ਆ ਦੋਨੋਂ ਜਾਣੇ।
ਜੀ ਜੀ
ਇਹ ਸਾਡੇ ਮੰਮੀ ਇਕੱਲੇ ਆ, ਫਾਦਰ ਸਾਡੇ ਐਕਸਪਾਇਰ ਹੋ ਚੁੱਕੇ ਆ। ਮੰਮੀ ਦਾ ਅਸੀਂ ਧਿਆਨ ਰੱਖਦੇ ਆ। ਇਹ ਰਿਸਟ੍ਰਿਕਸ਼ਨਸ ਵੀ ਲਾਉਂਦੇ ਸੀ ਵੀ ਮੰਮੀ ਵੱਲ ਘੱਟ ਜਾਓ ਜਾਂ ਇੱਧਰ ਘੱਟ ਜਾਓ ਜਾਂ ਜੋ ਵੀ ਆ। ਬਾਕੀ ਇਹਨਾਂ 'ਚ ਪਰਸਨਲ ਇਸ਼ੂ ਕੀ ਆ, ਸਾਨੂੰ ਨਹੀਂ ਪਤਾ ਇਹਦੇ ਬਾਰੇ।
ਤੁਹਾਡੇ ਨਾਮ ਦਾ ਜ਼ਿਕਰ ਆਉਣਾ, ਜਿਹੜਾ ਤੁਹਾਡਾ ਨਾਮ ਇਹਨਾਂ ਸੁਸਾਈਡ ਨੋਟ ਤੇ ਲਿਖਿਆ, ਇੱਕ ਬਾਰੀ ਆ।
ਵੇਖੋ, ਉਹ ਚਾਹੁੰਦੇ ਸੀ ਵੀ ਇਹਨਾਂ ਦੀ ਇੱਕ ਪਿੱਛੇ ਇਹਨਾਂ ਦੀ ਮਦਰ ਆ ਤੇ ਇੱਕ ਸਿਸਟਰ ਆ, ਇਹਨਾਂ ਨਾਲ ਰੱਖਣ ਹੀ ਨਾ ਰਿਸ਼ਤਾ ਏ।
ਅੱਛਾ ਜੀ।
ਕਿਉਂਕਿ ਸਾਡਾ ਕੋਈ ਭਰਾ ਨਹੀਂ ਹੈਗਾ, ਮੰਮੀ ਸਾਡੀ ਜ਼ਿੰਮੇਵਾਰੀ, ਮੰਮੀ ਦਾ ਧਿਆਨ ਆਪਾਂ ਹੀ ਰੱਖਣਾ।
ਜੀ ਜੀ
ਠੀਕ ਆ, ਤੇ ਅਸੀਂ ਦੋਨੋਂ ਭੈਣਾਂ ਨੇ ਹੀ ਮੰਮੀ ਨੂੰ ਵੇਖਣਾ ਸੀ। ਉਹ ਚਾਹੁੰਦੇ ਵੀ ਇਹ ਆਪਣੀ ਭੈਣ ਨਾਲ ਵੀ ਨਾਲ ਰੱਖਣ ਤੇ ਮਾਂ ਨਾਲ ਵੀ ਨਾਲ ਰੱਖਣ। ਇੱਥੇ ਘਰ ਲਿਆ, ਇਹਨਾਂ ਸਾਰਿਆਂ ਨੂੰ, ਲਾਗੇ ਵਾਲਿਆਂ ਨੂੰ ਪਤਾ ਹੀ ਆ ਕੌਣ ਇੱਥੇ ਆਉਂਦਾ।
ਕੋਈ ਝਗੜਾ ਹੁੰਦਾ ਸੀ ਆਪਸ ਵਿੱਚ ਇਹਨਾਂ ਦਾ? ਉਹਨਾਂ ਦੇ ਭਰਾ ਦਾ ਕਹਿਣਾ ਕਿ ਝਗੜਾ ਅਕਸਰ ਹੁੰਦਾ ਰਹਿੰਦਾ ਸੀ ਮੇਰੇ ਭਰਾ ਦਾ ਆਪਣੀ ਵਾਈਫ ਨਾਲ।
ਕਿਹਨਾਂ ਦਾ?
ਉਹਨਾਂ ਦੇ ਛੋਟੇ ਬ੍ਰਦਰ ਦਾ ਕਹਿਣਾ ਜੀ।
ਝਗੜਾ ਵੇਖੋ, ਝਗੜਾ ਇਹਨਾਂ ਦਾ ਆਪਸ ਦੇ ਵਿੱਚ ਕੀ ਹੈ ਇਹ ਨਹੀਂ ਸਾਨੂੰ ਨਹੀਂ ਪਤਾ। ਆਪਸ ਦੇ ਵਿੱਚ ਮੀਆਂ ਬੀਵੀ ਦਾ ਕੋਈ ਨਹੀਂ ਆ। ਇਹਨਾਂ ਦੇ ਘਰ ਵਾਲੇ ਜਿਹੜੇ ਆ ਪਿੱਛੋਂ ਵੇਖੋ, ਉੱਥੋਂ ਪਹਿਲੇ ਤੁਸੀਂ ਇੱਥੇ ਭੇਜਿਆ ਵਾ, ਫਿਰ ਤੁਸੀਂ ਖਿੱਚਣ ਦੇ ਉਹਨਾਂ ਨੂੰ, ਫਿਰ ਇਹ ਕਹਿੰਦੇ ਵੀ ਇੱਧਰ ਵੀ ਨਾ ਰੱਖੋ ਤੁਸੀਂ, ਇਹਨਾਂ ਦੇ ਨਾਲ ਵੀ ਨਾ ਰੱਖੋ, ਉੱਧਰ ਨਾ, ਕੁੜੀ ਤੇ ਰਿਸਟ੍ਰਿਕਸ਼ਨ ਲਾਈਆਂ ਵੀ ਤੂੰ।
ਤੁਹਾਡਾ ਨਾਮ ਆਉਣ ਦਾ ਕੀ ਕਾਰਨ ਲੱਗਦਾ ਤੁਹਾਨੂੰ?
ਪਤਾ ਨਹੀਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਮੇਰਾ ਨਾਮ ਕਿਉਂ ਲਿਖਿਆ ਗਿਆ ਵਿੱਚ। ਮੇਰਾ ਨਾਮ ਤਾਂ ਲਿਖਿਆ ਵੀ ਮੈਂ ਕੁੜੀ ਦੀ ਭੈਣ ਹੈਗੀ ਆ, ਵੀ ਇਹ ਕੁੜੀ ਦੀ ਭੈਣ ਆ, ਇਹ ਕੁੜੀ ਦੀ ਸਾਈਡ ਦੀ ਗੱਲ ਕਰੇਗੀ ਜੋ ਵੀ ਹੋਏਗਾ। ਮੈਂ ਤੇ ਆਪਣੀ ਭੈਣ ਵੱਲ ਹੀ ਗੱਲ ਕਰਾਂਗੀ ਨਾ। ਮੇਰਾ ਨਾਮ ਇਸ ਕਰਕੇ ਲਿਖਿਆ। ਇਹ ਚਾਹੁੰਦੇ ਵੀ ਆਪਣੀ ਮਾਂ ਤੇ ਭੈਣ ਨੂੰ ਇਹ ਛੱਡ ਦੇ, ਇਹਨਾਂ ਦੇ ਨਾਲ ਰੱਖੇ ਹੀ ਨਾ। ਵੀ ਵੇਖੋ ਘਰ ਲਿਆ, ਲਾਗੇ ਲਿਆ ਤੁਸੀਂ, ਸਾਡੀ ਮਦਰ ਇਕੱਲੇ, ਆਪਾਂ ਹੀ ਇਹਨਾਂ ਦਾ ਧਿਆਨ ਰੱਖਣਾ ਨਾ। ਹੁਣ ਇਹ ਕਹਿੰਦੇ ਵੀ ਇਹਨਾਂ ਬਿਲਕੁਲ ਕੱਟ ਆਫ ਕਰ ਦੋ, ਇਹ ਚੀਜ਼ ਤੇ ਨਹੀਂ ਨਾ ਹੋ ਸਕਦੀ।
ਪਰ ਦੱਸਿਆ ਜਾ ਰਿਹਾ ਕਿ ਸੁਸਾਈਡ ਹੈ, ਪਰ ਲੇਕਿਨ ਜਿਹੜੀ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਉਹ ਸੁਸਾਈਡ ਦੀ ਨਹੀਂ ਲੱਗ ਰਹੀ, ਸੱਟਾਂ ਲੱਗੀਆਂ ਹੋਈਆਂ ਨੇ।
ਉਹ ਸੱਟਾਂ ਲੱਗੀਆਂ ਹੋਈਆਂ ਨੇ, ਸਿਰ ਦੇ ਉੱਪਰ ਸੱਟਾਂ ਲੱਗੀਆਂ ਹੋਈਆਂ।
ਵੇਖੋ ਸੁਸਾਈਡ, ਇਹ ਸੁਸਾਈਡ ਵਾ ਜਾਂ ਮਰਡਰ ਵਾ, ਇਹ ਤੇ ਹੱਲੇ ਕੁਝ ਕਿਹਾ ਨਹੀਂ ਜਾ ਸਕਦਾ, ਠੀਕ ਹੈ ਨਾ।
ਠੀਕ ਹੈ।
ਹੁਣ ਸਾਡੀ ਭੈਣ ਸਾਨੂੰ ਕੱਲ ਮਿਲ ਕੇ ਗਈ, ਉਹ ਚੰਗੀ ਭਲੀ ਸਾਡੇ ਘਰੋਂ ਗਈ ਆ, ਕੋਈ ਗੱਲਬਾਤ ਨਹੀਂ, ਕੁਛ ਨਹੀਂ। ਮੈਂ ਨਹੀਂ ਮੰਨਦੀ ਵੀ ਉਹ ਸੁਸਾਈਡ ਕਰ ਸਕਦੀ ਆ। ਉਹ ਬਹੁਤ ਬਰੇਵ ਲੇਡੀ ਸੀ, ਉਹ ਜੌਬ ਕਰ ਰਹੀ ਹੈ, ਗੌਰਮੈਂਟ ਟੀਚਰ ਵਾ ਉਹ, ਇੰਨੇ ਸਾਲ ਹੋ ਗਏ ਆ। ਸੈਕਿੰਡ ਮੈਰਿਜ ਸੀ ਉਹਦੀ, ਕੋਈ ਉਹਨੇ ਕੋਈ ਭੱਜ ਕੇ ਵਿਆਹ ਤੇ ਕਰਾਇਆ ਨਹੀਂ ਸੀ, ਸਾਡੇ ਪੇਰੈਂਟਸ ਨੇ ਕੀਤਾ ਵਾ। ਬਾਕੀ ਇਹ ਬੰਦੇ ਨੇ ਕੀ ਕੀਤਾ ਵਾ ਇਹ ਹੁਣ ਪੁਲਿਸ ਕਰੇਗੀ।
ਕਿਸੇ ਨਾਲ ਕੋਈ ਦੁਸ਼ਮਣੀ, ਕੋਈ ਪੁਰਾਣੀ ਹੋਵੇ?
ਕੋਈ ਦੁਸ਼ਮਣੀ ਨਹੀਂ, ਕੁਛ ਨਹੀਂ। ਇਹ ਪਿੱਛੇ ਜਿਹੜੇ ਇਹਨਾਂ ਦੀ ਬੈਕਗਰਾਉਂਡ ਆ ਇਹਨਾਂ ਦਾ, ਵੇਖੋ ਰਾਤ ਤੋਂ ਕਹਿੰਦੇ ਫੋਨ ਨਹੀਂ ਚੁੱਕ ਰਹੇ, ਸਾਨੂੰ ਕੋਈ ਨੌਲੇਜ ਨਹੀਂ ਆ। ਸਾਨੂੰ ਅੱਜ ਸਵੇਰੇ ਫੋਨ ਆਇਆ ਵੀ ਇਹ ਰਾਤ ਦਾ ਫੋਨ ਨਹੀਂ ਚੁੱਕ ਰਹੇ, ਤੁਸੀਂ ਸਾਨੂੰ ਰਾਤ ਨੂੰ ਇਨਫੋਰਮ ਕਰੋ, ਅਸੀਂ ਜਾ ਕੇ ਦੇਖੀਏ। ਸਾਨੂੰ ਨਹੀਂ ਦੱਸਿਆ ਗਿਆ। ਜੇ ਚਲੋ ਤੁਹਾਨੂੰ ਪਤਾ, ਤੁਸੀਂ ਆ ਕੇ ਵੇਖੋ ਨਾ। ਉਹਨਾਂ ਨੇ ਆਪ ਵੇਖਿਆ ਜੇ, ਨਾ ਉਹਨਾਂ ਨੇ ਸਾਨੂੰ ਦੱਸਿਆ।
ਜੀ।
ਇਹ ਸਾਰੇ ਪਿੱਛੇ ਇਹਨਾਂ ਦੇ ਰਲੇ ਹੋਏ ਆ। ਇਹਨਾਂ ਦਾ ਮੁੰਡਾ ਕਿਸ ਤਰ੍ਹਾਂ ਦਾ ਵਾ, ਕਿਹੜੇ ਟਾਈਪ ਦਾ, ਇਹਨਾਂ ਨੂੰ ਇੱਕ ਇੱਕ ਚੀਜ਼ ਬਾਰੇ ਨੌਲੇਜ ਆ। ਸਾਡੀ ਕੁੜੀ ਜਿਹੜੀ ਸੀ ਨਾ, ਉਹਦੀ ਸ਼ਰਾਫਤ 'ਚ ਉਹਦਾ ਇਹ ਹਾਲ ਹੋ ਗਿਆ ਜੀ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਾਜਨ ਮਹਿਤਾ ਜੀ।
ਸਰ, ਕੀ ਇਹ ਜਿਹੜਾ ਅੰਦਰ ਡੈਥ ਹੋਈ ਹੈ, ਕੀ ਕਰਦੇ ਕੀ ਹੈ, ਕੀ ਕੌਣ ਹੈਗੇ ਨੇ?
ਦੋਵੇਂ ਹਸਬੈਂਡ ਵਾਈਫ ਸੀਗੇ, ਇੱਕ ਇਹਨਾਂ ਦੀ ਬੇਟੀ ਸੀਗੀ ਤੇ ਜਿਹੜੀ ਉਹ ਇਹਨਾਂ ਦੀ ਵਾਈਫ ਆ ਉਹ ਮੇਰੇ ਖਿਆਲ ਟੀਚਰ ਨੇ, ਗੌਰਮੈਂਟ ਜੋਬ ਕਰਦੇ ਸੀਗੇ।
ਕਿੰਨੀ ਦੇਰ ਹੋ ਗਈ ਇਹਨਾਂ ਨੂੰ ਇੱਥੇ ਰਹਿੰਦੇ?
ਇਹਨਾਂ ਨੂੰ ਤਕਰੀਬਨ ਮੇਰੇ ਖਿਆਲ ਸਾਲ ਕੁ ਦੇ ਲਾਗੇ ਹੀ ਹੋ ਚੱਲਿਆ ਜੀ ਇਹਨਾਂ ਨੂੰ।
ਤੇ ਦੱਸਿਆ ਜਾ ਰਿਹਾ ਕਿ ਅੰਦਰ ਕੋਈ ਸੁਸਾਈਡ ਨੋਟ ਵੀ ਦੀਵਾਰਾਂ ਦੇ ਉੱਤੇ ਵੀ ਲਿਖਿਆ ਹੋਇਆ ਜੀ, ਜਿਹੜੀ ਮੌਤ ਦੀ ਜ਼ਿੰਮੇਵਾਰ ਅਨੂ ਦੱਸਿਆ ਜਾ ਰਿਹਾ, ਅਨੂ ਕੋਈ।
ਨਹੀਂ, ਅੱਜ ਤੱਕ ਸਾਨੂੰ ਪਤਾ ਹੀ ਨਹੀਂ ਇਹਨਾਂ ਰਿਸ਼ਤੇਦਾਰਾਂ ਦੇ ਕੀ ਨਾਮ ਇਹਨਾਂ ਦਾ ਜਾਂ ਕੀ ਉਹਨਾਂ ਦਾ ਨਾਮ ਹੈ। ਸਾਨੂੰ ਤਾਂ ਇਹਨਾਂ ਦਾ ਨਾਮ ਹੀ ਨਹੀਂ ਪਤਾ ਵੀ ਇਹਨਾਂ ਦਾ ਨਾਮ ਕੀ ਹੈ, ਕਿਉਂਕਿ ਇਹਨਾਂ ਨੂੰ ਆਇਆ ਥੋੜ੍ਹਾ ਚਿਰ ਹੋਇਆ ਤੇ ਕਦੀ ਬਹੁਤਾ ਵਿਚਰੇ ਹੀ ਨਹੀਂ, ਕਦੀ ਬਾਹਰ ਅੰਦਰ ਕਦੀ ਆਏ ਨਹੀਂ, ਆਪਣੇ ਅੰਦਰ ਹੀ ਮਸਤ ਰਹਿੰਦੇ ਸੀਗੇ ਤੇ ਵਾਈਫ ਇਹਨਾਂ ਦੀ ਜੋਬ 'ਤੇ ਚਲੀ ਜਾਂਦੀ ਸੀ ਤੇ ਆਪ ਹੀ ਇਹ ਪ੍ਰਾਈਵੇਟ ਜੋਬ ਟੈਕਸੀ 'ਚ ਮੇਰੇ ਖਿਆਲ ਚਲਾਉਂਦੇ ਮਾੜੀ ਮੋਟੀ।
ਜਿਨ੍ਹਾਂ ਦੀ ਡੈਥ ਹੋਈ ਉਹ ਉਹਨਾਂ ਦੇ ਭਰਾ ਨੇ ਦੱਸਿਆ ਕਿ ਇਹਨੇ ਸੈਕਿੰਡ ਮੈਰਿਜ ਹੈ, ਉਹ ਲੜਾਈ ਝਗੜਾ ਵੀ ਰਹਿੰਦਾ ਸੀਗਾ ਅੰਦਰ।
ਨਹੀਂ, ਇਸ ਬਾਰੇ ਕਿਉਂਕਿ ਜੇ ਦੇਖੋ ਜੇ ਕਿਤੇ ਜ਼ਿਆਦਾ ਚਿਰ ਰਹਿੰਦੇ ਹੋ ਤੇ ਸਾਨੂੰ ਕੋਈ ਮਾੜਾ ਬਾਹਰੋਂ ਪਤਾ ਹੋਵੇ ਜਾਂ ਗਲੀ ਬਾਹਰ ਕਿਤੇ ਰੌਲਾ ਪੈਂਦਾ ਹੋਵੇ, ਇਸ ਬਾਰੇ ਸਾਨੂੰ ਇਹ ਨੌਲੇਜ ਨਹੀਂ ਹੈਗੀ ਜੀ।
ਇਹ ਨਾ ਜੀ ਮਨੀਸ਼ ਕੁਮਾਰ ਪੁੱਤਰ ਹੈਗਾ ਰਮੇਸ਼ ਕੁਮਾਰ ਅਰੋੜਾ, ਵਾਸੀ ਹਾਊਸ ਨੰਬਰ 1186, ਗਲੀ ਨੰਬਰ 7, ਕਰਤਾਰ ਨਗਰ ਛੇਹਰਟੇ ਦਾ, ਤੇ ਇਹਦੀ ਵਾਈਫ ਸੀ ਆਰਤੀ ਜਿਹੜੀ ਹੈ, ਇਹਨਾਂ ਨੇ ਸੁਸਾਈਡ ਕੀਤਾ ਪੱਖੇ ਦੇ ਨਾਲ। ਪੱਖੇ ਦੇ ਨਾਲ ਰੱਸੀ ਵੀ ਹੈ, ਥੱਲੇ ਡਿੱਗੇ ਆ, ਲੇਡੀ ਦੇ ਸੱਟ ਵੀ ਲੱਗੀ ਹੈ ਤੇ ਸਾਨੂੰ ਸੁਸਾਈਡ ਨੋਟ ਵੀ ਲਿਖਿਆ ਮਿਲਿਆ ਤੇ ਅਸੀਂ ਜਿਹੜੀ ਆ ਮੁਕੱਦਮਾ ਦਰਜ ਕਰਕੇ ਤੇ ਇਹ ਜਿਨ੍ਹਾਂ ਦੇ ਖਿਲਾਫ ਹੈ ਉਹਨਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ ਤੇ ਕਾਰਵਾਈ ਕਰ ਰਹੇ ਹਾਂ।
ਸਰ, ਜਿਨ੍ਹਾਂ ਦਾ ਨਾਮ ਸੁਸਾਈਡ 'ਚ ਲਿਖਿਆ ਹੋਇਆ, ਉਹਨਾਂ ਦਾ ਕਹਿਣਾ ਕਿ ਇਹਨਾਂ ਦਾ ਆਪਸ 'ਚ ਝਗੜਾ ਰਹਿੰਦਾ ਸੀ, ਮੇਰਾ ਇਸ ਚੀਜ਼ ਨਾਲ ਕੋਈ ਤਾਲੁਕਾਤ ਨਹੀਂ।
ਚਲੋ, ਉਹ ਇਨਵੈਸਟੀਗੇਸ਼ਨ ਦਾ ਹਿੱਸਾ ਜੀ।
ਉਹ ਕੌਣ ਨੇ ਜਿਨ੍ਹਾਂ ਦਾ ਨਾਂ ਲਿਖਿਆ?
ਉਹ ਇਨਵੈਸਟੀਗੇਸ਼ਨ ਦਾ ਹਿੱਸਾ ਜੀ, ਉਹ ਅਜੇ ਫਿਲਹਾਲ ਨਹੀਂ ਦੱਸ ਸਕਦੇ।
ਸਰ, ਉਹ ਜਿਹੜੀਆਂ ਉਹ ਦੇਖਣ ਨੂੰ ਆਇਆ ਕਿ ਉਹ ਸੱਟਾਂ ਵੀ ਲੱਗੀਆਂ ਹੋਈਆਂ।
ਸੱਟਾਂ ਕਾਫੀ ਗੰਭੀਰ।
ਕੋਈ ਨਹੀਂ, ਉਹ ਪੋਸਟਮਾਰਟਮ ਦੇ ਵਿੱਚ ਸਾਰਾ ਕੁਝ ਆ ਜਾਏਗਾ।
ਠੀਕ ਹੈ।
ਤੇ ਹੁਣ ਸਰ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਅਸੀਂ ਮੁਕੱਦਮਾ ਦਰਜ ਕਰਕੇ ਸੰਬੰਧਿਤ ਧਾਰਾਵਾਂ ਦੇ ਤਹਿਤ ਤੇ ਇਹਨਾਂ ਨੂੰ ਜਿਹੜਾ ਵਾ ਦੋਸ਼ੀ ਆਣ ਜਿਹੜੇ ਹੈ, ਬਟ ਉਹਨਾਂ ਨੂੰ ਅਰੈਸਟ ਪਾ ਕੇ ਅਗਲੀ ਕਾਰਵਾਈ ਸਾਰੀ ਤਫਤੀਸ਼ ਅਮਲ ਚ ਲਿਆਵਾਂਗੇ ਜੀ।
ਠੀਕ ਹੈ ਸਰ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, 98721 68593।